Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਸੌਣ ਤੋਂ ਪਹਿਲਾਂ ਬੈੱਡ ਜਾਂ ਮੰਜੇ ਦੀ ਚਾਦਰ ਇਸ ਤਰ੍ਹਾਂ ਕਰੋ, ਫਿਰ ਦੇਖਿਆ ਜਾਏ ਚਮਤਕਾਰ। ਜਿਨ੍ਹਾਂ ਨੂੰ ਡਰ, ਘਬਰਾਹਟ, ਟੈਨਸ਼ਨ ਸਭ ਦੂਰ ਹੋ ਜਾਣਗੀਆਂ। ਔਰ ਭੈਣਾਂ ਇਹ ਵੀਡੀਓ ਨੂੰ ਜ਼ਰੂਰ ਦੇਖਣ ਤੇ ਆਪਾਂ ਬੇਨਤੀਆਂ ਜਿਹੜੀਆਂ ਨੇ ਇਸ ਵਿਸ਼ੇ ਤੇ ਕੁਝ ਕੁ ਸਾਂਝੀਆਂ ਕਰਨੀਆਂ ਨੇ। ਪਹਿਲਾਂ ਫਤਿਹ ਬੁਲਾਵੋ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੁਰਾਣੇ ਸਮਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਰੱਖੀਆਂ ਗਈਆਂ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜਾ ਹੈ ਉਹ ਆਪੋ ਆਪਣਾ ਜਿਹੜਾ ਸੀ ਉਹ ਕੀਤਾ ਗਿਆ, ਮੇਨਟੇਨੈਂਸ ਜਿਵੇਂ ਵੀ ਹੋਇਆ। ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਕੁਝ ਚੀਜ਼ਾਂ ਦੇਖਣ ਨੂੰ ਮਿਲਦੀਆਂ ਸੀ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਦੇਖਣ ਨੂੰ ਮਿਲੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਜਿਹੜਾ ਹੈ ਉਹ ਲਗਭਗ ਆਪਾਂ ਕੌਂਸਨਟਰੇਟ ਕੀਤਾ ਤੇ ਬਹੁਤ ਸਾਰੀਆਂ ਚੀਜ਼ਾਂ ਵੇਖੀਆਂ, ਜਿਨ੍ਹਾਂ ਦੇ ਵਿੱਚ ਲਗਭਗ ਜੇ ਗੱਲ ਕੀਤੀ ਜਾਵੇ ਸਾਧ ਸੰਗਤ ਕਿ ਜਿਵੇਂ ਘਰਾਂ ਪਰਿਵਾਰਾਂ ਦੇ ਵਿੱਚ ਵਹਿਮ ਭਰਮ, ਹੋਰ ਲਗਭਗ ਚੀਜ਼ਾਂ ਅਜਿਹੀਆਂ, ਹੋਰ ਆਪਾਂ ਗੱਲਾਂ ਬਾਤਾਂ ਸੁਣੀਆਂ, ਸਾਹਮਣੇ ਵੇਖੀਆਂ ਤੇ ਹੋਰ ਆਪਾਂ ਅਜਿਹੀਆਂ ਬਾਤਾਂ ਜੋ ਸਾਹਮਣੇ ਆਪਣੇ ਹੋਈਆਂ ਤੇ ਆਪਾਂ ਨੇ ਉਹਨਾਂ ਵੱਲ ਧਿਆਨ ਜਿਹੜਾ ਹੈ ਉਹ ਜ਼ਰੂਰ ਦਿੱਤਾ, ਪਰ ਆਪਾਂ ਨੇ ਕਦੇ ਉਹਨੂੰ ਸਮਝਿਆ ਨਹੀਂ ਵੀ ਅਸਲ ਦੇ ਵਿੱਚ ਹੈ ਕੀ ਸੀ। ਆਪਾਂ ਵੇਖੋ ਵੇਖੀ ਕਰੀ ਗਏ। ਕਈ ਤਾਂ ਅਸੀਂ ਇਹੋ ਜਿਹੀਆਂ ਚੀਜ਼ਾਂ ਕਰੀ ਗਏ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ, ਜਿਨ੍ਹਾਂ ਦਾ ਕੋਈ ਸਾਡੇ ਨਾਲ ਸੰਬੰਧ ਵੀ ਨਹੀਂ ਸੀ, ਔਰ ਕਈ ਚੀਜ਼ਾਂ ਅਸੀਂ ਉਹ ਕਰੀ ਗਏ ਜਿਨ੍ਹਾਂ ਦਾ ਸਾਡੇ ਨਾਲ ਸੰਬੰਧ ਤੇ ਸੀ, ਪਰ ਅਸੀਂ ਸਹੀ ਮਾਇਨਿਆਂ ਦੇ ਵਿੱਚ ਸਮਝਿਆ ਨਹੀਂ ਵੀ ਕੀ ਸੀ। ਅਸੀਂ ਉਹ ਅਣਜਾਣ ਪੁਣੇ ਦੇ ਵਿੱਚ ਗੱਲਾਂ ਜਿਹੜੀਆਂ ਉਹ ਕਰੀ ਗਏ, ਆਹ ਹੋ ਗਿਆ, ਉਹ ਹੋ ਗਿਆ, ਇੱਦਾਂ ਇੱਦਾਂ, ਮਤਲਬ ਅਸੀਂ ਕੁਛ ਵੀ ਨਹੀਂ ਵੇਖਿਆ, ਨਾ ਅਸੀਂ ਕੁਛ ਕਰ ਪਾਏ ਚੰਗੀ ਤਰ੍ਹਾਂ। ਇਹ ਆਪਾਂ ਤਾਂ ਕਰਕੇ ਵੀ ਨਹੀਂ ਸਾਂਝੀ ਕਰਾਂਗੇ। ਸਾਧ ਸੰਗਤ, ਇੱਕ ਬੇਨਤੀ ਮੈਂ ਆਪ ਜੀ ਨਾਲ ਇਸ ਕਰਕੇ ਜਿਹੜੀ ਹੈ ਉਹ ਸਾਂਝੀ ਕਰਨੀ ਹੈ ਕਿਉਂਕਿ ਸਾਨੂੰ ਇੱਕ ਚੀਜ਼ ਜਿਹੜੀ ਹੈ ਉਹ ਸਮਝਣ ਲਈ ਬਹੁਤ ਜ਼ਰੂਰੀ ਹੈ। ਪੁਰਾਣੇ ਸਮੇਂ ਦੇ ਵਿੱਚ ਸੌਣ ਤੋਂ ਪਹਿਲਾਂ ਮੰਜੇ ਵਿਛਾ ਲਏ ਜਾਂਦੇ ਸੀ ਤੇ ਉਹਨਾਂ ਮੰਜਿਆਂ 'ਤੇ ਬਿਸਤਰੇ ਕਰ ਲਏ ਜਾਂਦੇ ਸੀ ਤੇ ਉਹਨਾਂ ਮੰਜਿਆਂ 'ਤੇ ਜਦੋਂ ਬਿਸਤਰੇ ਹੋ ਜਾਂਦੇ ਸੀ ਤੇ ਸਾਧ ਸੰਗਤ ਫਿਰ ਉਹਨਾਂ ਦੀ ਇੱਕ ਕੰਨੀ ਮੋੜ ਦਿੱਤੀ ਜਾਂਦੀ ਸੀ ਤੇ ਮੰਜੇ ਨੂੰ ਜਿਹੜਾ ਸੁੰਨਾ ਨਹੀਂ ਸੀ ਛੱਡਿਆ ਜਾਂਦਾ। ਜੇ ਇਕੱਲਾ ਮੰਜਾ ਵੀ ਡਾਹਿਆ ਹੁੰਦਾ ਸੀ ਨਾ ਬਿਨਾਂ ਬਿਸਤਰੇ ਤੋਂ, ਤਾਂ ਉਹ ਮੰਜੇ ਨੂੰ ਸੁੰਨਾ ਨਹੀਂ ਸੀ ਛੱਡਿਆ ਜਾਂਦਾ। ਉਹਦਾ ਕਾਰਨ ਸੀ, ਇੱਕ ਕੁਛ ਲੋਕਾਂ ਨੇ ਮੈਨੂੰ ਦੱਸਿਆ, ਮੈਂ ਸੁਣਿਆ ਪੁਰਾਣੇ ਬਜ਼ੁਰਗਾਂ ਤੋਂ, ਕਹਿੰਦੇ ਵਿਛਿਆ ਮੰਜਾ ਜਿਹੜਾ ਹੈ ਉਹ ਦਰਿੱਦਰਤਾ ਦੀ ਨਿਸ਼ਾਨੀ ਹੁੰਦਾ ਹੈ। ਇਸ ਕਰਕੇ ਕੰਨੀ ਮੋੜ ਕੇ ਅਸੀਂ ਬਿਸਤਰਾ ਚੁੱਕ ਦਿੱਤਾ ਜਾਂਦਾ ਸੀ। ਪੁਰਾਣੇ ਬਜ਼ੁਰਗਾਂ ਅਤੇ ਪਿੰਡਾਂ ਦੇ ਅਸੂਲ ਵਧੀਆ ਸੀ, ਤਾਂ ਹੀ ਇਕੱਠ ਤੇ ਇੰਨਾ ਪਿਆਰ ਤੇ ਬਰਕਤ ਸੀ ਉਹਨਾਂ ਘਰਾਂ ਦੇ ਵਿੱਚ। ਔਰ ਇੱਕ ਹੋਰ ਬਜ਼ੁਰਗ ਨੇ ਦੱਸਿਆ, ਕਹਿੰਦੇ ਸਿਆਣਿਆਂ ਦਾ ਕਹਿਣਾ ਏ ਕਿ ਮੰਜੇ ਨੂੰ ਕਦੀ ਵੀ ਸੁੰਨਾ ਨਹੀਂ ਛੱਡੀਦਾ, ਕਿ ਉਹ ਰਾਤ ਨੂੰ ਬੁਰੀਆਂ ਚੀਜ਼ਾਂ ਆ ਕੇ ਉੱਤੇ ਬਹਿ ਜਾਂਦੀਆਂ ਨੇ, ਜਿਸ ਨਾਲ ਘਰ ਵਿੱਚ ਦਲਿੱਦਰ ਬਿਮਾਰੀਆਂ ਆ ਜਾਂਦੀਆਂ ਨੇ। ਉਹ ਮੰਨਿਆ ਜਾਂਦਾ ਸੀ, ਉਸ ਵੇਲੇ ਦਾ ਇੱਕ ਸੱਚ ਸੀ ਇਹ ਕੌੜਾ। ਪਰ ਇਸ ਗੱਲ ਨੂੰ ਵੈਸੇ ਗੁਰਮਤਿ ਨੇ ਇਸ ਚੀਜ਼ ਨੂੰ ਜਿਹੜਾ ਹੈ ਬਹੁਤਾ ਜ਼ਿਆਦਾ ਪ੍ਰਵਾਨ ਨਹੀਂ ਕੀਤਾ। ਪਰ ਜੇ ਆਪਾਂ ਮੰਨੀਏ ਵੀ ਪਿਛਲਾ ਸਮਾਂ ਵਧੀਆ ਸੀ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ ਵਧੀਆ ਸੀ ਸਮਾਂ। ਜੇ ਆਪਾਂ ਗੱਲ ਕਰੀਏ ਵੀ ਬਰਕਤਾਂ, ਉਹ ਘਰਾਂ ਦੇ ਵਿੱਚ ਬਰਕਤਾਂ ਬਹੁਤ ਸੀ। ਉਹ ਚਾਹੇ ਜਿਵੇਂ ਮਰਜ਼ੀ ਲਾ ਲਓ, ਗੁਰਮਤਿ ਦੇ ਏਰੀਏ ਦੇ ਵਿੱਚ ਉਹ ਗੱਲ ਠੀਕ ਨਹੀਂ ਹੈਗੀ। ਉਹ ਚਾਹੇ ਇੰਝ ਲਾ ਲਓ ਵੀ ਸੁੰਨਾ ਮੰਜਾ ਪਿਆ ਸੀ, ਤੇ ਚਾਹੇ ਉਹ ਜਿਹੜੀ ਕੰਨੀ ਅਸਲ ਦੇ ਵਿੱਚ ਮੋੜੀ ਜਾਂਦੀ ਸੀ, ਉਹਦਾ ਕਾਰਨ ਕੀ ਸੀ ਅਸਲ ਦੇ ਵਿੱਚ? ਜਦੋਂ ਮੈਂ ਪੜ੍ਹਿਆ ਨਾ, ਥੋੜ੍ਹਾ ਜਿਹਾ ਸਰਚ ਜਿਹੀ ਕੀਤੀ ਮਾੜੀ ਜਿਹੀ, ਤੇ ਉਹਦੇ ਵਿੱਚੋਂ ਇੱਕ ਚੀਜ਼ ਨਿਕਲ ਕੇ ਸਾਹਮਣੇ ਇਹ ਆਈ ਕਿ ਉਹ ਬਿਸਤਰਾ ਵਿਛਾ ਦਿੱਤਾ ਜਾਂਦਾ ਸੀ ਤੇ ਉਹ ਬਿਸਤਰਾ ਜਿਹੜਾ ਸੀ, ਜਦੋਂ ਕਿਸੇ ਨੇ ਉੱਠ ਕੇ ਜਾਣਾ ਸੀ ਤਾਂ ਉਹ ਬਿਸਤਰੇ ਦੀ ਕੰਨੀ ਮੋੜ ਜਾਂਦਾ ਸੀ। ਉਹਦਾ ਮਤਲਬ ਸੀ ਕਿ ਇਹ ਬਿਸਤਰੇ 'ਤੇ ਭਾਈ ਕੋਈ ਪਿਆ, ਇਹ ਸੁੰਨਾ ਨਹੀਂ ਹੈਗਾ, ਇਹਦਾ ਕੋਈ ਰਖਵਾਲਾ, ਇਹਦਾ ਕੋਈ ਵਾਲੀ ਵਾਰਸ ਹੈਗਾ। ਭਾਵ ਕੋਈ ਘਰ ਦਾ ਹੋਰ ਮੈਂਬਰ ਜੀ ਆ ਕੇ ਜਿਹੜਾ ਉਸ ਬਿਸਤਰੇ 'ਤੇ ਨਹੀਂ ਸੀ ਬੈਠਦਾ, ਉਹਨੂੰ ਪਤਾ ਸੀ ਵੀ ਇਹ ਕਿਸੇ ਦਾ ਹੈ, ਫਲਾਨੇ ਦਾ ਹੈ, ਕੋਈ ਵੱਡਾ ਪਰਿਵਾਰ ਸੀਗਾ, ਤੇ ਉਹ ਕੰਨੀ ਤਾਂ ਮੋੜ ਦਿੱਤੀ ਜਾਂਦੀ ਸੀ। ਉਹ ਪਤਾ ਲੱਗਦਾ ਵੀ ਇਹ ਭਾਈ ਬੁੱਕ ਹੈ, ਇਹਦੇ ਤਾਂ ਬੈਠਾ ਹੋਇਆ ਕੋਈ ਪਹਿਲਾਂ ਜਾਂ ਜਿਸ ਕਿਸੇ ਵਾਸਤੇ ਕੀਤਾ ਹੋਇਆ, ਉਹਨੂੰ ਇੱਦਾਂ ਨਹੀਂ ਸੀ ਛੱਡਿਆ ਜਾਂਦਾ, ਉਹ ਇੱਕ ਨਿਸ਼ਾਨੀ ਦੇ ਤੌਰ 'ਤੇ। ਪਰ ਉਸ ਚੀਜ਼ ਨੂੰ ਬਾਅਦ 'ਚ ਵੇਖਾ ਵੇਖੀ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਗਿਆ, ਫਿਰ ਇਸ ਚੀਜ਼ ਦਾ ਜਿਹੜਾ ਹੈ ਉਹ ਮਤਲਬ ਢਕਵੰਜ ਸ਼ੁਰੂ ਹੋ ਗਿਆ। ਕਹਿੰਦੇ ਜੀ ਇਹ ਤਾਂ ਉਹਨੂੰ ਫਿਰ ਵਹਿਮਾਂ ਭਰਮਾਂ ਨਾਲ ਜੋੜ ਦਿੱਤਾ ਗਿਆ, ਹੋਰ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਫਿਰ ਐਵੇਂ ਐਵੇਂ ਚੱਲੀ ਗਿਆ ਸਿਸਟਮ। ਚਲੋ ਇੱਕ ਅਲੱਗ ਗੱਲ ਹੈ। ਔਰ ਦੂਜੀ ਬੇਨਤੀ ਸਾਧ ਸੰਗਤ, ਇਹ ਜਿਹੜਾ ਸਿਸਟਮ ਚੱਲਿਆ, ਇਹ ਸਿਸਟਮ ਇਸ ਕਰਕੇ ਚੱਲਿਆ ਕਿਉਂਕਿ ਸਾਡੇ ਲੋਕਾਂ ਨੇ ਸਮਝਦਾਰੀ ਨਹੀਂ ਵਰਤੀ। ਔਰ ਮੰਜਾ ਕਹਿੰਦੇ ਸੁੰਨਾ ਨਹੀਂ ਛੱਡੀਦਾ, ਜਦੋਂ ਮੰਜਾ ਇਕੱਲਾ ਡਿਆ ਹੋਵੇ ਉਹਦੇ 'ਤੇ ਬੁਰੀਆਂ ਆਦਤਾਂ, ਬੁਰੀਆਂ ਚੀਜ਼ਾਂ ਆ ਕੇ ਬਹਿ ਜਾਂਦੀਆਂ ਨੇ। ਸਾਧ ਸੰਗਤ, ਕਈ ਵਾਰ ਮੰਜੇ ਦੀ ਛਾਂ ਨਹੀਂ ਲੈਣੀ ਜੀ, ਮੰਜੇ ਨੂੰ ਲਾਈਟ ਕੰਨੀ ਖੜ੍ਹਾ ਨਹੀਂ ਕਰਨਾ ਜੀ, ਮੰਜੇ ਨੂੰ ਟੇਢਾ ਖੜ੍ਹਾ ਨਹੀਂ ਕਰਨਾ ਜੀ, ਇੱਦਾਂ ਦੇ ਵਹਿਮ ਭਰਮ ਸਾਡੇ ਪਿੰਡਾਂ। ਸਾਧ ਸੰਗਤ, ਅੱਜ ਇਹਨਾਂ ਵਹਿਮਾਂ ਭਰਮਾਂ ਦੀ ਜੇ ਆਪਾਂ ਗੱਲ ਕਰੀਏ ਜਾਂ ਕਰਨ 'ਤੇ ਆਈਏ ਤੇ ਅੱਜ ਇਹ ਵਹਿਮ ਪਹਿਲੀ ਗੱਲ ਕੀਤੇ ਨਹੀਂ ਜਾ ਸਕਦੇ। ਜੇ ਕੋਈ ਕਰਾਂਗੇ ਤਾਂ ਸਾਡੇ 'ਤੇ ਲੋਕ ਹੱਸਣਗੇ ਵੀ ਯਾਰ ਕਿਹੋ ਜਿਹੇ ਬੰਦੇ ਆ, ਕੀ ਕਰੀ ਜਾਂਦੇ ਨੇ ਇਹ। ਇਹ ਕੀ ਕਰੀ ਜਾਂਦੇ ਨੇ ਵੀ ਅੱਜ ਕਿਹੜੀ ਸਦੀ ਦੇ ਵਿੱਚ ਅਸੀਂ ਆ ਗਏ, ਅਸੀਂ 21ਵੀਂ ਸਦੀ ਦੇ ਵਿੱਚ ਪ੍ਰਵੇਸ਼ ਕਰ ਗਏ, ਪਰ ਸਾਡੇ ਚੋਂ ਵਹਿਮ ਭਰਮ ਨਹੀਂ ਨਿਕਲੇ। ਲੋਕ ਇੱਦਾਂ ਦੀਆਂ ਗੱਲਾਂ ਕਰਦੇ ਆ। ਵੈਸੇ ਆਪਾਂ ਗੱਲ ਕਰੀਏ ਵੀ ਇਹ ਗੁਰਮਤਿ ਨਾਲ ਚੀਜ਼ਾਂ ਰਿਲੇਟਡ ਨਹੀਂ। ਸਾਧ ਸੰਗਤ, ਅੱਜ ਕਈ ਸਾਡੇ ਜਿਹੜੇ ਲੋਕ ਨੇ ਉਹ ਬੈੱਡ ਦੀਆਂ ਚਾਦਰਾਂ ਮੋੜੀ ਜਾਣਗੇ, ਗੱਦਿਆਂ ਦੇ ਜਿਹੜੇ ਨੇ ਉਹ ਮੋੜ ਮੋੜ ਕੇ ਉਹਨਾਂ ਨੇ ਐਸੇ ਬੈਂਡ ਪਾ ਤੇ ਮੁੜ ਕੇ ਅੱਜ ਤੱਕ ਲੋਟ ਨਹੀਂ ਆ ਰਹੇ। ਕਹਿੰਦੇ ਜੀ ਚਾਦਰ ਮੋੜ ਜੋ ਜੀ, ਕੰਨੀ ਮੋੜ ਜੋ ਜੀ, ਇੰਝ ਕਰ ਜੋ, ਜੇ ਕਰ ਜੋ, ਆਹ ਹੋ ਜੋ, ਤੁਹਾਡੀਆਂ ਟੈਨਸ਼ਨਾਂ ਦੂਰ ਹੋ ਜਾਣਗੀਆਂ, ਘਬਰਾਹਟਾਂ, ਤੁਹਾਡੀਆਂ ਸਾਰੀਆਂ ਫਿਕਰਾਂ, ਬਿਮਾਰੀਆਂ ਦੂਰ ਹੋ ਜਾਣਗੀਆਂ। ਉਹ ਔਰਤਾਂ, ਭੈਣਾਂ, ਬੀਬੀਆਂ ਨੂੰ ਜ਼ਿਆਦਾਤਰ ਇਹਨਾਂ ਚੀਜ਼ਾਂ ਦਾ ਵਹਿਮ ਹੁੰਦਾ ਹੈ। ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਹਿਮ ਨਾਲ ਕੁਝ ਨਹੀਂ ਹੋਣਾ। ਜੇ ਵਹਿਮ ਕਰਨਾ ਹੀ ਆ ਤਾਂ ਇਹ ਕਰੀਏ ਵੀ ਮੈਂ ਗੁਰੂ ਘਰ ਨਹੀਂ ਅੱਜ ਗਈ, ਮੈਂ ਗੁਰੂ ਘਰ ਜਾਣਾ ਬੱਚਿਆਂ ਨੂੰ ਲੈ ਕੇ, ਮੈਂ ਗੁਰੂ ਕੋਲ ਜਾਣਾ, ਗੁਰੂ ਤੋਂ ਝੋਲੀ ਅੱਡ ਕੇ ਦਾਤ ਮੰਗਣੀ ਹੈ। ਸਾਧ ਸੰਗਤ, ਗੁਰੂ ਤੋਂ ਦਾਤ ਮੰਗੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤ ਕਰਿਓ, ਹੇ ਮੇਰੇ ਮਾਲਕ ਜੀ ਇੰਨੀ ਕੁ ਕਿਰਪਾ ਕਰਿਓ ਪਾਤਸ਼ਾਹ ਜੀਓ, ਮੈਨੂੰ ਕਦੇ ਕਿਸੇ ਚੀਜ਼ ਦੀ ਤੋਟ ਨਾ ਆਵੇ। ਸਤਿਗੁਰੂ ਭਰੋਸਾ ਜ਼ਰੂਰ ਮੇਰਾ ਤੁਹਾਡੇ ਤੇ ਬਰਕਰਾਰ ਰਵੇ, ਐਸੀ ਕਿਰਪਾ ਕਰਿਓ ਸਤਿਗੁਰੂ ਜੀ। ਟੈਨਸ਼ਨਾਂ ਫਿਕਰਾਂ ਸਭ ਕੁਝ ਤੁਸੀਂ ਦੂਰ ਕਰਨੀਆਂ ਨੇ ਸੱਚੇ ਪਾਤਸ਼ਾਹ, ਮੈਨੂੰ ਫ੍ਰੀ ਰੱਖਿਓ ਤੇ ਆਪ ਜੀ ਦੀ ਬਾਣੀ ਤੇ ਮੇਰਾ ਭਰੋਸਾ ਕਾਇਮ ਰੱਖਿਓ, ਬਸ ਇੰਨੀ ਕੁ ਮੇਰੇ ਤੇ ਕਿਰਪਾ ਕਰਿਓ। ਆਹ ਚੀਜ਼ਾਂ ਦੀ ਫਿਕਰ ਹੋਵੇ ਸਾਧ ਸੰਗਤ, ਅਸੀਂ ਪਤਾ ਨਹੀਂ ਘਬਰਾਹਟਾਂ ਤੇ ਟੈਨਸ਼ਨਾਂ ਕਿਹੜੀਆਂ ਚੀਜ਼ਾਂ ਦੀਆਂ ਹੋਰ ਹੀ ਚੱਕੀ ਫਿਰਦੇ ਹਾਂ, ਜਿਨ੍ਹਾਂ ਨਾਲ ਸਾਡਾ ਲੈਣ ਦੇਣ ਹੀ ਨਹੀਂ। ਕੋਈ ਇੱਕ ਮਾੜੀ ਜਿਹੀ ਚੀਜ਼ ਹੁੰਦੀ ਹੈ, ਸਾਨੂੰ ਉਹਦੇ ਤੇ ਡਰਾ ਲਿਆ ਜਾਂਦਾ, ਅਸੀਂ ਡਰ ਜਾਂਦੇ ਹਾਂ ਤੇ ਬਾਅਦ ਵਿੱਚ ਫਿਰ ਅਸੀਂ ਬਾਬਿਆਂ ਤੇ ਹੋਰਾਂ ਲੋਕਾਂ ਦੇ ਫਿਰ ਪੈਰ ਚੱਟਦੇ ਫਿਰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਇੱਕ ਗੱਲ ਨੂੰ ਮੰਨ ਲਈਏ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਬਸ ਇਹਨਾਂ ਦੋ ਪੰਕਤੀਆਂ ਨੂੰ ਸਮਝ ਲਿਓ, ਕਾਸੇ ਚੀਜ਼ ਦੀ ਹੋਰ ਲੋੜ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।